ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ। ਮੈਂ ਹਾਂ ਹਰੀਸ਼ ਬਠਲਾ। ਜਿੱਥੇ ਪੂਰੇ ਇਲਾਕੇ ਭਰ ਵਿੱਚ ਕੋਹਰੇ ਦੀ ਚਾਦਰ ਛਾਈ ਹੋਈ ਹੈ, ਠੰਡ ਵੱਧਦੀ ਜਾ ਰਹੀ ਹੈ, ਪਰ ਸਿੱਖਾਂ ਦੇ ਸਰਵਉੱਚ ਸਥਾਨ ਸੰਤ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਦੇਖਣ ਨੂੰ ਅਲੌਕਿਕ ਨਜ਼ਾਰਾ ਨਜ਼ਰ ਆ ਰਿਹਾ ਹੈ। ਚਾਰੇ ਪਾਸੇ ਧੁੰਦ ਦੀ ਕੋਹਰੇ ਚਾਦਰ ਛਾਈ ਹੋਈ ਹੈ। ਵੱਧਦੀ ਠੰਡ ਦੇ ਕਾਰਨ ਵੀ ਪਰ ਸੰਗਤਾਂ ਦੀ ਕੋਈ ਕਮੀ ਨਹੀਂ ਆ ਰਹੀ। ਪੂਰੀ ਤਰ੍ਹਾਂ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਲਈ ਪੁੱਜ ਰਹੀਆਂ ਹਨ, ਜਿੱਥੇ ਬਹੁਤ ਹੀ ਸੁੰਦਰ ਮੋਹਕ ਨਜ਼ਾਰਾ ਨਜ਼ਰ ਆ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਸ੍ਰੀ ਹਰਿਮੰਦਰ ਸਾਹਿਬ ਤੋਂ ਕਿਵੇਂ ਸੁੰਦਰ ਨਜ਼ਾਰਾ ਨਜ਼ਰ ਆ ਰਿਹਾ ਹੈ।